आज यहाँ जंडियाला गुरु में बाल समागम हुआ, जिसमें बारह ब्रांचेस ने पार्टिसिपेट किया। तो ये सारी ब्रांचेस में बच्चों ने जो उत्साह दिखाया, इतनी सारी स्किट्स, कवाली और साथ ही साथ बड़े सारे प्लेस के साथ और परफॉर्मेंसेस दिए गए।
ਮਾਈਕ ਥੋੜਾ ਉੱਪਰ ਕਰਿਓ।
सोलो परफॉर्मेंसेस भी थे। एक से एक बच्चों ने तैयारियां की और इतनी सुंदर साध परफॉर्मेंस, सब में एक ही मैसेज सदगुरु माता सुदीक्षा जी महाराज का कि ये जो मानव है, ये साध संगत मानव बन सके, मानव के इसके गुण आ सके इसके अंदर मानवता वाले, ना केवल बातें करते रहे संसार में कि हमें सबको अच्छा बनाना है, अच्छा बनना है, ये अच्छा बनकर दिखा रहे हैं। केवल बातें नहीं कर रहे, जीवन जी कर दिखा रहे हैं। एक मानव जो होता है उसका कर्म क्या क्या है, क्या क्या उसने इस संसार में आके कर्म करने हैं। केवल अपने लिए नहीं जीना, परोपकार के लिए संसार में आते हैं, एक दूसरे का साथ देते हैं। यही फर्क है एक जानवर और एक इंसान के अंदर कि जानवर सिर्फ अपने लिए जीते हैं, लेकिन इंसान जो है वो सभी के लिए जीते हैं, दूसरे इंसानों के लिए भी और यहाँ तक कि सारी प्रजातियों के लिए संसार। यही आज मैसेज यहाँ से इन बच्चों ने दिया कि ये मानव समाज जो है सुखी हो पाए और सुखी होना है तो सदगुरु की शरण में आना पड़ेगा। यही यहाँ का मैसेज था। धन्यवाद जी।
ਸਾਧ ਸੰਗਤ ਜੀ, ਪਿਆਰ ਸੇ ਬੋਲਣਾ ਜੀ, ਧੰਨ ਨਿਰੰਕਾਰ ਜੀ। ਅੱਜ ਸਤਿਗੁਰ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਜੰਡਿਆਲਾ ਗੁਰੂ ਬ੍ਰਾਂਚ ਦੇ ਵਿੱਚ ਇਹ ਬਾਰਾਂ ਬ੍ਰਾਂਚਾਂ ਦਾ ਬੜਾ ਸੋਹਣੇ ਔਰ ਸੁਚੱਜੇ ਢੰਗ ਦੇ ਨਾਲ ਸਮਾਗਮ ਸੰਪੰਨ ਹੋਇਆ। ਔਰ ਦਾਸ ਤੇ ਸਮਝਦਾ ਕਿ ਬੱਚੇ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਸਾਨੂੰ ਮੈਸੇਜ ਜੋ ਵੱਡਿਆਂ ਨੂੰ ਵੀ ਸਿਖਾ ਕੇ ਗਏ ਹਨ ਕਿ ਬੱਚੇ ਬਣ ਕੇ ਬਚੇ ਰਹੀਏ, ਚਤੁਰਾਈਆਂ ਕਦੇ ਨਾ ਕਰੀਏ, ਲਾਡਾਂ ਦੇ ਵਿੱਚ ਪਲੀਏ, ਬੇਸ਼ੱਕ ਬਾਪ ਕੋਲੋਂ ਵੀ ਡਰੀਏ। ਔਰ ਦਰਅਸਲ ਹਰ ਇਨਸਾਨ ਉਹ ਬੱਚੇ ਦੀ ਤਰ੍ਹਾਂ ਇੱਕ ਭੋਲਾਪਨ ਵਾਲਾ ਜੀਵਨ ਜਦ ਜੀਂਦਾ ਹੈ, ਜਿਹਦੇ ਬਾਰੇ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਨੇ ਕਿਹਾ ਕਿ ਬਾਲਕ ਵਾਲੀ ਸਹਿਜ ਅਵਸਥਾ ਗੁਰਮੁਖ ਹੀ ਅਪਨਾਤਾ ਹੈ, ਛਲ ਚਤੁਰਾਈ ਖੋਟ ਕਪਟ ਸੇ ਖੁਦ ਕੋ ਸਦਾ ਬਚਾਤਾ ਹੈ। ਔਰ ਵਾਸਤਵਿਕਤਾ ਵੀ ਇਹੀ ਹੈ ਕਿ ਅਸੀਂ ਇਹਨਾਂ ਬੱਚਿਆਂ ਕੋਲੋਂ ਇਹੀ ਸਿੱਖ ਰਹੇ ਹਾਂ ਕਿ ਅਸੀਂ ਆਪਣੇ ਜੀਵਨ ਨੂੰ ਕਿਵੇਂ ਇੱਕ ਸਹੀ ਸੇਧ ਦੇਣੀ ਹੈ, ਕਿਵੇਂ ਅਸੀਂ ਗੁਰਮਤਿ ਦੀ ਲੀਹਾਂ ਉੱਤੇ ਚੱਲਣਾ ਹੈ, ਤਾਂ ਕਿ ਅਸੀਂ ਪੂਰਨਤਾਈ ਦੀ ਉਚਾਈਆਂ ਵੱਲ ਅੱਗੇ ਵਧਦੇ ਚੱਲੀਏ। ਦਾਤਾਰ ਐਸੀ ਕਿਰਪਾ ਕਰੇ। ਸਤਿਗੁਰੂ ਮਾਤਾ ਜੀ, ਆਪ ਜੀ ਦਾ ਸ਼ੁਕਰਾਨਾ ਹੈ ਜੋ ਤੁਸੀਂ ਸਾਡੀ ਨਸਲਾਂ ਨੂੰ ਬਚਪਨ ਤੋਂ ਹੀ ਐਸੀ ਸਿੱਖਿਆਈਆਂ ਦੇ ਰਹੇ ਹੋ, ਬਾਲ ਸੰਗਤ ਰਾਹੀਂ, ਬਾਲ ਸਮਾਗਮਾਂ ਰਾਹੀਂ। ਇਹੀ ਬੱਚੇ ਅਗਾਂਹ ਦੇ ਵਿੱਚ ਆਪ ਜੀ ਦੇ ਸੇਵਾਦਾਰ ਬਣ ਕੇ, ਸਮਾਜ ਦੇ ਸੇਵਾਦਾਰ ਬਣ ਕੇ ਔਰ ਆਪਣੇ ਪਰਿਵਾਰ ਦੀ ਵੀ ਜ਼ਿੰਮੇਵਾਰੀਆਂ ਨੂੰ ਬਖੂਬੀ ਇੱਕ ਅੱਛੇ ਇਨਸਾਨ ਬਣ ਕੇ ਨਿਭਾਉਣਗੇ।